ਚਲੋ, ਮੀਂਹ ਪੈਣਾ ਜਿਹੜਾ ਹਟ ਗਿਆ, ਅੱਜ ਧੁੱਪ ਲੱਗੀ, ਥੋੜ੍ਹਾ ਦਿਨ ਲੱਗਾ ਏ। ਅਤੇ ਲੋਕੀ ਜਿਹੜੇ ਵਿਚਾਰੇ ਛੱਤਾਂ 'ਤੇ ਨਾਲ ਹੀ ਗਾਵਾਂ ਮੱਝਾਂ ਆਪਣੀਆਂ ਲੈ ਕੇ ਚੜ੍ਹੇ ਹੋਏ ਨੇ, ਛੱਤਾਂ 'ਤੇ ਬੈਠੇ ਨੇ, ਵੇਖ ਕੇ ਬੜਾ ਦੁੱਖ ਹੁੰਦਾ ਏ। ਅਤੇ ਨਾਲੇ ਉਹਨਾਂ ਦਾ ਜਿਹੜਾ ਸਮਾਨ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਦੇਖ ਕੇ ਅਸੀਂ ਇੱਥੇ ਮਤਲਬ ਵੀ ਸਾਨੂੰ ਡਰ ਲੱਗਦਾ ਅਤੇ ਅਤੇ ਅਸੀਂ ਦੁਖੀ ਹੁੰਦੇ ਹਾਂ। ਅਤੇ ਜਿਨ੍ਹਾਂ ਦਾ ਸਮਾਨ ਸੀ, ਜਿਨ੍ਹਾਂ ਦੇ ਘਰ ਸੀ, ਜਿਨ੍ਹਾਂ ਦੇ ਉਹ ਮੱਝਾਂ ਗਾਵਾਂ ਸਨ, ਉਹਨਾਂ ਵਿਚਾਰੇ ਬਜ਼ੁਰਗਾਂ ਦਾ, ਭੈਣ ਭਰਾਵਾਂ ਦਾ ਕੀ ਹਾਲ ਹੁੰਦਾ ਹੋਏਗਾ, ਜਿਨ੍ਹਾਂ ਨਾਲ ਅਸਲ ਵਿੱਚ ਇਹ ਸਾਰਾ ਕੁਝ ਵਾਪਰਿਆ ਏ। ਸਾਨੂੰ ਦੇਖ ਕੇ ਕਿੰਨਾ ਦੁੱਖ ਹੁੰਦਾ ਅਤੇ ਰੋਣ ਆਉਂਦਾ ਵੀ ਇਹ ਸਮਾਨ ਜਿਹੜਾ ਕਿੰਨੀ ਮੁਸ਼ਕਲ ਨਾਲ ਜਿਹੜਾ ਉਹਨਾਂ ਸਾਰਿਆਂ ਨੇ ਬਣਾਇਆ ਹੋਇਆ, ਕਿੰਨੀ ਮੁਸ਼ਕਲ ਨਾਲ ਘਰ ਬਣਾਏ ਹੋਣਗੇ, ਕਿੰਨੀ ਮੁਸ਼ਕਲ ਨਾਲ ਮਾਲ ਡੰਗਰ ਖਰੀਦਿਆ ਹੋਏਗਾ, ਪਾਲਿਆ ਹੋਏਗਾ। ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਭਾਰਤ ਵਾਸੀਆਂ ਨੂੰ ਇੱਕ ਦੂਜੇ ਦਾ ਜਿਹੜਾ ਵਾ ਸਾਥ ਦੇਣਾ ਚਾਹੀਦਾ ਵਾ, ਤਾਂ ਕਿ ਥੋੜ੍ਹਾ ਥੋੜ੍ਹਾ ਕਰਕੇ ਵੀ, ਕੀ ਕਹਿੰਦੇ ਹੁੰਦੇ, ਬੂੰਦ ਬੂੰਦ ਕਰਕੇ ਸਾਗਰ ਭਰਦਾ ਨਾ, ਇੱਦਾਂ ਥੋੜ੍ਹੀ ਥੋੜ੍ਹੀ ਮਦਦ ਕੀਤਿਆਂ ਹੀ ਹਰ ਇੱਕ ਦੀ ਮਦਦ ਹੋ ਸਕਦੀ ਹੈ।